ਕੀ ਆਪਣਾ ਨਾਂ ਤੇ ਕੀ ਲੱਗਦੇ ਸੀ ਤੁਹਾਡੇ ਜਿਹੜੇ?
ਮੇਰਾ ਨਾਂ ਗਗਨਦੀਪ ਹੈ ਤੇ ਬ੍ਰਦਰ ਇਨ ਲਾ ਨੇ।
ਇਹ ਘਟਨਾ ਕਿਸ ਤਰੀਕੇ ਨਾਲ ਵੇਖਦਾ ਜਿਹੜੀ ਘਟਨਾ ਹੈ?
ਇਹ ਘਟਨਾ ਵੇਖੋ ਜੀ, ਉਹ 8:30 ਵਜੇ ਦਾ ਟਾਈਮ ਸੀ ਕੱਲ, ਗੁਰੂ ਨਾਨਕ ਦੇਵ ਹਸਪੀਟਲ ਸੀ। ਉਹ ਜਿਹੜੀ ਕੰਗੀ ਜਨਾਨੀ ਦਾ ਗਲਾ ਕੱਟ ਕੇ ਮਾਰਿਆ ਜਿਹਨੂੰ, ਉਹਦੇ ਕੇਸ ਦੇ ਵਿੱਚ ਉਹਦੇ ਡੈੱਡ ਬੋਡੀ ਨੂੰ ਕਿਤੇ ਇੱਥੇ ਕੋਈ ਕਾਗਜ਼ੀ ਕਾਰਵਾਈ ਕਰਨ ਦਾ, ਉਦੋਂ ਹੀ ਉਹਨਾਂ ਨੂੰ ਕਾਲ ਆਈ ਪਿੱਛੋਂ, ਪ੍ਰਸ਼ਾਸਨ ਵੱਲੋਂ ਉਦੋਂ ਹੀ ਕਾਲ ਆਈ ਹੈ ਵੀ ਤੁਸੀਂ ਲੜਾਈ ਹੋਣ ਦੀ ਆ ਕੋਟ ਮੁਹੰਮਦ ਖਾਂ, ਤੁਸੀਂ ਪਹੁੰਚੋ ਉੱਥੇ ਜਲਦੀ ਜਲਦੀ। ਇੱਥੋਂ ਆਪਣਾ ਕੰਮ ਸਪੇਟ ਕੇ ਉਹ ਪਹੁੰਚ ਕੇ ਕੋਟ ਮੁਹੰਮਦ ਖਾਂ ਪਹੁੰਚੇ ਆ 9 ਵਜੇ ਦੇ ਕਰੀਬ। 9 ਵਜੇ ਜਾਂਦਿਆਂ ਸਾਰੀ ਜਦੋਂ ਇਹ ਪਹੁੰਚੇ ਆ, ਉਦੋਂ ਇਹ ਲੜਾਈ ਬਹੁਤ ਹੁੰਦੀ ਸੀ। ਇਹ ਸਿਰਫ ਲੜਾਈ ਨੂੰ ਹਟਾਉਣ ਵਾਸਤੇ ਹੀ ਗਏ, ਪਰ ਜਿਹੜੇ ਉੱਥੋਂ ਦਾ ਕੋਟ ਮੁਹੰਮਦ ਖਾਂ ਦਾ ਸਰਪੰਚ ਸੀ ਨਾ ਮੌਜੂਦਾ ਆਮ ਪਾਰਟੀ ਦਾ ਸਰਪੰਚ, ਉਹਨੇ ਇਹਨਾਂ ਦਾ ਪਿਸਤੌਲ ਕੱਢ ਕੇ ਤੇ ਇਹਨਾਂ ਤੇ ਗੋਲੀਆਂ ਮਾਰਤੀਆਂ, ਯਾਨੀ ਕਿ ਇਹ ਤੇ ਉਹਨਾਂ ਨੂੰ ਛਡਾਉਣ ਦਾ।
ਤੇ ਕੋਈ ਬੰਦਾ ਜ਼ਖਮੀ ਹੋਇਆ ਨਾਲ?
ਹਾਂਜੀ, ਇੱਕ ਬੰਦਾ, ਇੱਕ ਇਹਨਾਂ ਦਾ ਸਬ ਇੰਸਪੈਕਟਰ ਜ਼ਖਮੀ ਹੋਇਆ ਜੀ, ਉਹਦੀ ਬਾਂਹ ਤੇ ਇੱਟ ਵੱਜੀ ਆ ਤੇ ਬਾਂਹ ਟੁੱਟੀ ਉਹਦੀ।
ਪਰ ਹੁਣ ਜਿਹੜੇ ਪਿੰਡ ਵਾਲੇ ਆ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅੱਜ, ਉਹਦੇ ਵਿੱਚ ਉਹਨਾਂ ਕਿਹਾ ਕਿ ਜਿਹੜਾ ਸਰਪੰਚ ਵੱਲੋਂ ਉਹਦੇ ਕੋਲ ਗੋਲੀ ਨਹੀਂ ਚੱਲੀ, ਉਹਦੇ ਕੋਲ ਪਿਸਟਲ ਨਹੀਂ ਹੈਗਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਨਹੀਂ ਜੀ ਨਹੀਂ, ਇਹ ਤਾਂ ਸਰਪੰਚ ਵੱਲੋਂ, ਇਹ ਤੁਸੀਂ ਇਹ ਖਬਰਾਂ ਵੀ ਵੇਖੋ ਚੱਲਣ ਦੀਆਂ ਜੀ, ਸਰਪੰਚ
ਨਹੀਂ ਨਹੀਂ, ਸਰਪੰਚ ਕੋਲ ਪਿਸਟਲ ਨਹੀਂ ਹੈਗਾ, ਪਰ ਇਹਨਾਂ ਦਾ ਪਿਸਟਲ।
ਇਹਨਾਂ ਦਾ ਪਿਸਟਲ ਖੋਹ ਕੇ ਇਹਨਾਂ ਨੂੰ ਤਿੰਨਾਂ ਜਣਿਆਂ ਨੇ ਪਹਿਲਾਂ ਫੜਿਆ ਜੀ। ਇਹਨਾਂ ਨੂੰ ਫੜ ਲਿਆ ਗਿਆ ਵਾ, ਫੜ ਕੇ ਇਹਨਾਂ ਦਾ ਪਿਸਟਲ ਖੋਹ ਕੇ ਇਹਨਾਂ ਦੇ ਪਿਸਟਲ ਨਾਲ ਗੋਲੀਆਂ ਚਲਾਈਆਂ ਗਈਆਂ।
ਉਹ ਪੁਸ਼ਟੀ ਹੋ ਗਈ ਪੁਲਿਸ ਵਾਲਿਆਂ ਦੀ ਗੋਲੀ ਇਹਨਾਂ ਦੇ ਪਿਸਟਲ ਦੀ ਲੱਗੇ?
ਹਾਂਜੀ, ਉਹ ਤੇ ਡੀਐਸਪੀ ਸਾਹਿਬ ਨੇ ਆਪ ਖੁਦ ਆਪ ਪਰਚਾ ਦਿੱਤਾ ਜੀ, ਕਿਉਂ ਉਸ ਟਾਈਮ ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਰੇ ਉੱਥੇ ਮੌਜੂਦ ਸੀ।
ਉਹਨੂੰ ਤੇ ਸਰਪੰਚ ਦਾ ਨਾਮ ਪਤਾ ਕਢਾਉਣ ਤੇ ਜਦੋਂ ਕਿ ਐਸਐਸਪੀ ਨੇ ਪੁਸ਼ਟੀ ਕਰ ਦਿੱਤੀ ਕਿ 20 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਤੇ ਅਰੈਸਟ ਕਰ ਲਿਆ, ਕੀ ਕਹਿਣਾ ਚਾਹੋਗੇ?
ਹਾਂ, ਵਧੀਆ ਮਾਮਲਾ ਦਰਜ, ਪਰ ਅਸੀਂ ਤੇ ਇਹ ਗੱਲ ਆਉਂਦੇ ਆ ਵੀ ਜੇ ਮਾਮਲਾ ਦਰਜ ਕੀਤਾ ਵਾ ਇਹਨਾਂ ਨੇ, ਇਹਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ ਦੋਸ਼ੀ ਨੂੰ। ਦੋਸ਼ੀ ਨੂੰ ਸਜ਼ਾ ਵੀ ਮਿਲਣੀ ਚਾਹੀਦੀ। ਨਿਰਾ ਪੂਰਾ ਇਹ ਨਹੀਂ ਆ ਵੀ ਕਾਗਜ਼ਾਂ ਦੇ ਵਿੱਚ ਇੱਕ ਆਪਾਂ ਅਰੈਸਟ ਕੀਤਾ ਵਾ ਤੇ ਕਾਗਜ਼ਾਂ ਦੇ ਵਿੱਚ ਹੀ, ਮੰਨ ਲਓ ਇਹ ਬੜੀ ਤਗੜੀ ਇੱਕ ਹਿਸਾਬ ਦਾ ਇੱਕ ਘਰ ਹੀ ਠੱਪ ਕਰਕੇ ਗਿਆ ਉਹ ਮੁਜਰਮ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਜੀ ਤੇ ਕਦੋਂ ਤੱਕ ਜਿਹੜਾ ਪਰਿਵਾਰ ਦਾ ਸੰਸਕਾਰ ਜਿਹੜਾ ਕੀਤਾ ਜਾਊਗਾ?
ਇਹਨਾਂ ਦਾ ਬੇਟਾ ਬਾਹਰ ਕੈਨੇਡਾ ਦੇ ਵਿੱਚ ਰਹਿੰਦਾ ਜੀ, ਉਹਨਾਂ ਨੇ ਕੱਲ 9:30 ਵਜੇ ਦੇ ਕਰੀਬ ਰਾਤ ਇੱਥੇ ਆਊਗਾ, ਫਿਰ ਪਰਸੋਂ ਸੰਸਕਾਰ ਦਾ ਜਿਹੜਾ ਅਗਲਾ ਕੋਈ ਵੀ ਸੰਸਕਾਰ ਪਰਸੋਂ ਹੋਊਗਾ।
ਤੇ ਮੰਗ ਕੀ ਹੁਣ ਪਰਿਵਾਰ ਦੀ?
ਮੰਗ ਤੇ ਅਸੀਂ ਇਹੀ ਕਰਦੇ ਹਾਂ ਜੀ ਵੀ ਚਲੋ ਜਿਹੜਾ ਬੰਦਾ ਚਲੇ ਗਿਆ ਉਹਨੇ ਤੇ ਵਾਪਸ ਤਾਂ ਆਉਣਾ ਨਹੀਂ, ਪਰ ਅਸੀਂ ਇਹ ਗੱਲ ਆਉਂਦੇ ਹਾਂ ਜਿੰਨੇ ਬੰਦੇ ਨੇ ਇਹ ਕੰਮ ਕੀਤਾ ਵਾ, ਸਰਪੰਚ ਨੇ, ਉਹ 'ਤੇ ਬਣਦੀ ਕਾਰਵਾਈ ਜੇ ਪਰਚਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੀ ਉਹਨੂੰ। ਅਸੀਂ ਤੇ ਇਹੋ ਮੰਗ ਕਰਦੇ ਹਾਂ ਜੀ।
ਤੇ ਪੁਸ਼ਟੀ ਹੋ ਗਈ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਗਈ?
ਗ੍ਰਿਫਤਾਰੀ ਆਖਣ ਦੇ ਜਾਂਦੇ ਵੀ 20 ਬੰਦੇ ਫੜ ਲਏ ਆ ਉਹ ਤੇ ਬਾਕੀ ਵੇਖੋ ਇਹ ਤੇ ਹੁਣ ਪਤਾ ਕੋਈ ਨਹੀਂ ਆ ਵੀ ਚਾਹੇ ਪਰਿਵਾਰ ਦੇ ਥਰੂ ਭਜਾਉਣ ਵਾਸਤੇ ਕਰਨ ਦੇ ਆ ਚਾਹੇ ਕੀ ਕੀ ਆ ਕੀ ਨਹੀਂ, ਇਸ ਚੀਜ਼ ਦਾ ਨਹੀਂ ਆਪਾਂ ਕੁਛ ਆਖ ਸਕਦੇ।
ਇਸ ਸੰਬੰਧੀ ਤੁਹਾਡੀ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਨਹੀਂ ਹੋਈ?
ਹਾਂ, ਉਹਨਾਂ ਨਾਲ ਗੱਲਬਾਤ ਹੋਣ ਡਈ ਆ, ਉਹ ਕਹਿੰਦੇ ਬੰਦੇ ਅਰੈਸਟ ਕਰ ਲਏ ਗਏ ਆ।
ਕੋਈ ਉੱਚ ਅਧਿਕਾਰੀ ਘਰੇ ਗਏ ਤੁਹਾਡੇ ਕੋਲ?
ਹਾਂਜੀ, ਆਏ ਆ ਜੀ, ਡਿਪਟੀ ਸਾਹਿਬ ਵੀ ਆਏ ਆ, ਐਸਐਚਓ ਸਾਹਿਬ ਵੀ ਆਏ ਆ, ਪ੍ਰਭਜੀਤ ਗਿੱਲ ਉਹ ਵੀ।
ਕੀ ਭਰੋਸਾ ਦਿੱਤਾ ਤੁਹਾਨੂੰ?
ਉਹਨਾਂ ਨੇ ਤੇ ਇਹੀ ਗੱਲ ਆਖੀ ਆ ਜੀ, ਆਪਾਂ ਬਣਦੀ ਕਾਰਵਾਈ ਕਰਾਂਗੇ, ਬੰਦੇ ਅਰੈਸਟ ਕਰ ਲਏ ਆ। ਬਾਕੀ ਚਲੋ ਉਹ ਆਂਦੇ ਵੀ ਹਰ ਇੱਕ ਪਰਿਵਾਰ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ, ਕਿਸੇ ਵੀ ਕੋਈ ਗੱਲ ਦਾ ਵੀ ਅਸੀਂ ਨਾਲ ਆ।
ਪਰਿਵਾਰ ਵਿੱਚ ਹੋਰ ਕੌਣ ਕੌਣ ਇਹਨਾਂ ਦੇ ਬੱਚੇ ਕਿੰਨੇ ਨੇ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ ਜੀ, ਵਾਈਫ।
ਤੇ ਬਾਕੀ ਬੇਟਾ ਬਾਹਰ ਹੈ ਤੇ ਬੇਟੀਆਂ ਇੱਥੇ ਕਿ ਜਾਂ ਬੇਟੀ?
ਬੇਟੀਆਂ ਬਾਹਰ ਹੈ ਦੋਨੋਂ, ਇੱਕ ਵੈਸੇ ਆਏ ਦੂਜਾ ਬੇਟੀਆਂ ਦੋਨੋਂ ਆਈਆਂ ਸੀ, ਬਾਹਰੋਂ ਆਈਆਂ ਉਹ।
ਇੱਥੇ ਨਹੀਂ?
ਹਾਂ, ਇੱਥੇ ਆ, ਪਹਿਲੋਂ ਤੋਂ ਹੀ ਆਈਆਂ।
ਠੀਕ।